ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ IPS ਜੇ ਦੀਆਂ ਹਿਦਾਇਤਾਂ ਤੇ ਸ੍ਰੀ ਆਲਮ ਵਿਜੈ ਸਿੰਘ, D C P ਲਾਅ ਐਂਡ ਆਰਡਰ ਅੰਮ੍ਰਿਤਸਰ ਅਤੇ ਸ੍ਰੀ ਹਰਪਾਲ ਸਿੰਘ ਏ ਡੀ ਸੀ ਪੀ ਸਿਟੀ ਮਨਫੀ ਤਿੰਨ, ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਸ੍ਰੀ ਜਸਪਾਲ ਸਿੰਘ ਏ ਸੀ ਪੀ ਸੈਂਟਰਲ ਦੀ ਨਿਗਰਾਨੀ ਹੇਠ ਇੰਸਪੈਕਟਰ ਮਨਜੀਤ ਕੌਰ ਮੁੱਖ ਅਫਸਰ ਥਾਣਾ ਗੇਟ ਹਕੀਮਾ ਅਤੇ ਟੀਮ ਵੱਲੋਂ ਥਾਣਾ ਗੇਟ ਹਕੀਮਾ, ਅੰਮ੍ਰਿਤਸਰ ਵਿੱਚ ਦੌਰਾਨੇ ਤਫ਼ਤੀਸ਼ ਮਿਤੀ ਗਿਆਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਲੋੜੀਂਦੇ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਸਟੇਸ਼ਨ ਗੇਟ ਹਕੀਮਾ S H O madam Manjeet, A C P central Shri Jaspal ji, ਇਹਨਾਂ ਨੇ ਚਾਰ ਮੁੰਡੇ ਅਰੈਸਟ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਵਿਸ਼ਾਲ ਅਲਾਇਸ ਕਾਕਾ ਭਈਆ ਤੇ ਵਿਕਾਸ ਅਲਾਇਸ ਮੈਂਡੀ, ਸਾਹਿਲ ਕੁਮਾਰ ਤੇ ਰਾਹੁਲ। ਇਹ ਸਾਰਿਆਂ ਦੀ ਉਮਰ ਤਕਰੀਬਨ ਅਠਾਰਾਂ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਸ ਤੋਂ ਇਲਾਵਾ ਇਹਨਾਂ ਨੇ ਅਹ, ਜਿਹੜਾ ਕਿ ਜੁਰਮ ਕੀਤਾ ਹੈ, ਉਹ under F I R number ਤਿਹੱਤਰ ਹੈ, ਡੇਟਡ ਦਸ ਚਾਰ ਦੋ ਹਜ਼ਾਰ ਪੱਚੀ ਤੇ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਤਿੰਨ ਸੌ ਚਾਰ, ਇੱਕ ਸੌ ਨੌਂ B N S ਤੇ ਪੱਚੀ ਆਰਮਜ਼ ਐਕਟ। ਨੌਂ ਤਰੀਕ ਰਾਤੀ ਅਰਾਊਂਡ ਦਸ ਵਜੇ ਅ, ਜਿਹੜਾ ਕਿ ਕੰਪਲੇਨੈਂਟ ਹੈ, ਮਦਈ ਹੈ ਸੰਦੀਪ, ਉਹ ਆਪਣੀ ਵਾਈਫ ਨਾਲ ਅ, ਖਾਣਾ ਖਾ ਕੇ ਆ ਰਿਹਾ ਸੀ ਤੇ ਜਿਹੜੇ ਇਹ ਚਾਰ ਮੁੰਡੇ ਜਿਨ੍ਹਾਂ ਦਾ ਮੈਂ ਨਾਮ ਲਿੱਤਾ ਹੈ, ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ, ਉੱਥੇ ਰੋਕਿਆ ਤੇ ਇਹਦੇ ਸਿਰ ਤੇ ਸੱਟਾਂ ਮਾਰੀਆਂ, ਨਾਲੇ ਪਿਸਟਲ ਦੇ ਬੱਟ ਵੀ ਮਾਰੇ। ਉਸ ਤੋਂ ਬਾਅਦ ਇਹਦੇ ਲੱਤ ਤੇ ਗੋਲੀ ਮਾਰ ਕੇ ਤੇ ਫਰਾਰ ਹੋ ਗਏ। ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ, ਅ, ਪੁਲਿਸ ਨੇ ਐਕਟ ਅਪਨ ਕਰਦੇ ਅ, ਇਹਨਾਂ ਨੂੰ ਅ, ਨਾਲ ਦੇ ਨਾਲ ਮਤਲਬ ਛੱਤੀ ਘੰਟਿਆਂ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਪਿਸਟਲ ਤੇ ਨਾਲ ਮੈਗਜ਼ੀਨ ਉਹ ਵੀ ਨਾਲ ਦੇ ਨਾਲ ਹੀ ਰਿਕਵਰ ਕਰ ਲਿਆ।